ਸਵਰਗਵਾਸੀ ਸ਼੍ਰੀਮਤੀ ਸਵਦੇਸ਼ ਚੋਪੜਾ ਜੀ, ਜੋ ਕਿ ਜਗਬਾਣੀ ਪੰਜਾਬ ਕੇਸਰੀ ਦੇ ਮੈਨੇਜਿੰਗ ਡਾਇਰੈਕਟਰ ਵਿਜੇ ਚੋਪੜਾ ਜੀ ਦੇ ਧਰਮ ਸੁਪਤਨੀ ਸਨ, ਉਹਨਾਂ ਦੀ ਨਿੱਘੀ ਯਾਦ ਦੇ ਵਿੱਚ ਜਿਹੜਾ ਆਏ ਸਾਲ ਦੀ ਤਰ੍ਹਾਂ ਖੰਨਾ ਵਿਖੇ ਜੋ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ, ਉਸੇ ਲੜੀ ਦੇ ਤਹਿਤ ਇਹ ਨੌਵਾਂ ਮੈਡੀਕਲ ਕੈਂਪ ਹੈ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ, ਜੋ ਕਿ 5 ਜੁਲਾਈ 2025 ਦਿਨ ਸ਼ਨੀਵਾਰ ਨੂੰ ਖੰਨਾ ਵਿਖੇ ਰਾਮਗੜ੍ਹੀਆ ਭਵਨ ਭੱਟੀਆਂ ਵਿਖੇ ਜੀਟੀ ਰੋਡ ਦੇ ਉੱਤੇ ਲਗਾਇਆ ਜਾ ਰਿਹਾ, ਜਿਹਦੇ ਵਿੱਚ ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰੇ 1 ਵਜੇ ਤੱਕ ਇਹ ਕੈਂਪ ਲੱਗਣਾ ਹੈ। ਇਹਦੇ 'ਚ ਫੋਰਟਿਸ ਜਿਹੜਾ ਹਸਪੀਟਲ ਹੈ ਲੁਧਿਆਣਾ ਵਾਲਾ, ਉਹਦੇ ਜਿਹੜੇ ਆਲਾ ਡਾਕਟਰ ਸਾਹਿਬਾਨ ਨੇ, ਉਹਨਾਂ ਦੀ ਜਿਹੜੀ ਟੀਮ ਹੈ ਉਹ ਪਹੁੰਚ ਰਹੀ ਹੈ ਤੇ ਜਿਹਦੇ ਵਿੱਚ ਆਰਥੋਪੈਡਿਕਸ ਦੇ ਨਾਲ, ਕਾਰਡੀਓਲੋਜੀ ਦੇ ਨਾਲ ਤੇ ਉਦੋਂ ਬਾਅਦ ਚੋਂ ਬੈਰੀਐਟ੍ਰਿਕ ਸਰਜਰੀ ਦੇ ਨਾਲ, ਉਦੋਂ ਬਾਅਦ ਚੋਂ ਹੈੱਡ ਐਂਡ ਨੈਕ the surgery ਦੇ ਨਾਲ, ਇੰਟਰਨਲ ਮੈਡੀਸਨ ਦੇ ਨਾਲ ਸੰਬੰਧਿਤ ਜਿਹੜੇ ਡਾਕਟਰ ਸਾਹਿਬਾਨ ਦਾ ਜਿਹੜਾ ਪੈਨਲ ਆ, ਉਹ ਉੱਥੇ ਪਹੁੰਚ ਰਹੇ ਆ। ਇਸ ਦੇ ਨਾਲ ਨਾਲ ਧਾਰਮਿਕ ਸ਼ਖਸੀਅਤਾਂ ਦੇ ਵਿੱਚੋਂ ਸਾਡੇ ਜਿਹੜੇ ਖੰਨੇ ਦੇ ਤੇ ਨਾਲ ਆਸ-ਪਾਸ ਦੇ ਜਿਹੜੇ ਮੰਨੇ ਪਰਮੰਨੇ ਪ੍ਰਸਿੱਧ ਧਾਰਮਿਕ ਸਾਡੇ ਜਗਤ ਦੇ ਜਿਹੜੇ ਚਿਹਰੇ ਨੇ, ਉਹ ਵੀ ਆਸ਼ੀਰਵਾਦ ਦੇਣ ਲਈ ਉੱਥੇ ਪਹੁੰਚ ਰਹੇ ਨੇ। ਲੋਕਲ ਡਾਕਟਰ ਸਾਹਿਬਾਨ ਦੀ ਜੋ ਟੀਮ ਹੈ, ਜਿਹਦੇ ਵਿੱਚ ਸਕਿਨ ਦੇ ਡਾਕਟਰ ਨੇ ਸਾਡੇ ਲੋਕਲ, ਮੈਗਨੈਟਿਕ ਥੈਰੇਪੀ ਦੇ ਡਾਕਟਰ ਨੇ ਲੋਕਲ, ਐਦਾਂ ਹੀ ਕਰਕੇ ਡੈਂਟਿਸਟ ਡਾਕਟਰ ਨੇ ਸਾਡੇ ਉਰੇ ਲੋਕਲ, ਆਯੁਰਵੈਦਿਕ ਦੇ ਡਾਕਟਰ ਨੇ ਤੇ ਨਾਲ ਜਿਹੜਾ ਮੈਡੀਕਲ ਦੇ ਨਾਲ ਸੰਬੰਧਿਤ ਜਿਹੜੇ ਡਾਕਟਰ ਨੇ ਸਾਡੇ ਲੋਕਲ, ਉਹ ਵੀ ਉਸ ਕੈਂਪ ਦੇ ਵਿੱਚ ਪਹੁੰਚ ਰਹੇ ਨੇ। ਉੱਥੇ ਜਿਹੜੇ ਬੱਚੇ ਫਿਜ਼ੀਕਲੀ ਡਿਸੇਬਲਡ ਨੇ, ਉਹਨਾਂ ਨੂੰ ਉੱਥੇ ਟਰਾਈਸਾਈਕਲ ਦਿੱਤੇ ਜਾਣਗੇ ਫ੍ਰੀ ਦੇ ਵਿੱਚ, ਔਰ ਜਿਹੜੇ 80% ਤੋਂ ਵੱਧ ਡਿਸੇਬਲਡ ਨੇ, ਉਹਨਾਂ ਨੂੰ ਇਲੈਕਟ੍ਰਿਕ ਟਰਾਈਸਾਈਕਲ ਵੀ ਦਿੱਤੇ ਜਾਣਗੇ। ਇਸ ਦੇ ਨਾਲ ਨਾਲ ਕਿਸੇ ਨੂੰ ਉੱਥੇ ਵੈਸੇ ਕੋਈ ਸਟਿੱਕ ਚਾਹੀਦੀ ਹੈ, ਕੋਈ ਚੱਲਣ ਨੂੰ ਕੋਈ ਵਾਕਰ ਚਾਹੀਦਾ, ਉਹ ਵੀ ਮਤਲਬ ਕਿ ਫ੍ਰੀ ਆਫ ਕਾਸਟ ਮੁਫਤ ਦੇ ਵਿੱਚ ਪ੍ਰੋਵਾਈਡ ਕਰਾਇਆ ਜਾਊਗਾ। ਤੇ ਇੱਕ ਹੋਰ ਗੱਲ ਕਿ ਜਿਹੜਾ ਸ਼ੰਕਰਾ ਆਈ ਹਸਪੀਟਲ ਹੈ ਲੁਧਿਆਣਾ ਵੱਲੋਂ, ਉੱਥੇ ਜਿਹੜਾ ਮੁਫਤ ਅੱਖਾਂ ਦਾ ਜਿਹੜਾ ਚੈੱਕਅਪ ਕੈਂਪ ਵੀ ਲਗਾਇਆ ਜਾਊਗਾ, ਨਾਲ ਲੈਂਸ ਵੀ ਪਾਏ ਜਾਣਗੇ।
ਸੋ ਇਹ ਚੰਗਾ ਉਪਰਾਲਾ ਹੈ। ਆਏ ਸਾਲ ਦੀ ਤਰ੍ਹਾਂ ਸਾਡੇ ਖੰਨੇ ਤੋਂ ਸਾਡੇ ਭਰਾ ਨੇ ਕਮਲਜੀਤ ਸਿੰਘ ਜੀ ਕਮਲ, ਉਹਨਾਂ ਦੇ ਧਰਮ ਸੁਪਤਨੀ ਸਾਡੀ ਭੈਣ ਸੁਖਵਿੰਦਰ ਕੌਰ, ਇਹ ਇਹਨਾਂ ਦੇ ਉਪਰਾਲੇ ਸਦਕਾ ਇਹ ਜਿਹੜਾ ਕੈਂਪ ਹੈ ਆਏ ਸਾਲ ਲਗਾਇਆ ਜਾਂਦਾ ਹੈ ਔਰ ਇਹ ਨੌਵਾਂ ਕੈਂਪ ਹੈ ਜਿਹੜਾ ਕਿ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਦੇ ਵਿੱਚ ਲਗਾਇਆ ਜਾ ਰਿਹਾ। ਸੋ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਕੈਂਪ ਦਾ ਉੱਥੇ ਪਹੁੰਚ ਕੇ ਲਾਹਾ ਲੈਣਾ ਚਾਹੀਦਾ। ਜਿਹੜੇ ਬੰਦੇ ਇਸ ਕੈਂਪ ਦਾ ਲਾਹਾ ਲੈਣਾ ਚਾਹੁੰਦੇ ਨੇ, ਉਹ ਬੇਸ਼ੱਕ ਇਹ ਜਿਹੜੇ ਦਿੱਤੇ ਗਏ ਨੰਬਰ ਨੇ ਕਮਲਜੀਤ ਸਿੰਘ ਕਮਲ ਜੀ ਨਾਲ ਜਾਂ ਭੈਣ ਸੁਖਵਿੰਦਰ ਕੌਰ ਜੀ, ਉਹਨਾਂ ਨਾਲ ਸੰਪਰਕ ਵੀ ਕਰ ਸਕਦੇ ਨੇ। ਸੋ ਬਹੁਤ ਬਹੁਤ ਧੰਨਵਾਦ ਸਾਰੀ ਅੱਜ ਮੀਡੀਆ, ਅੱਜ ਪ੍ਰੈਸ ਲੋਕਲ ਤੇ ਪਲੱਸ ਪੰਜਾਬ ਦੀ ਪ੍ਰੈਸ ਜੋ ਤੁਸੀਂ ਉਰੇ ਪਹੁੰਚੇ ਹੋ, ਮੈਂ ਤੁਹਾਡਾ ਵੀ ਅੱਜ ਉਰੇ ਪਹੁੰਚਣ ਤੇ ਧੰਨਵਾਦ ਕਰਦਾ ਜਿਹੜਾ ਤੁਸੀਂ ਇਹ ਮੈਸੇਜ ਹੈ ਇਹ ਲੋਕਾਂ ਤੱਕ ਪਹੁੰਚਾਓਗੇ। Thank you very much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਹੀ ਹੈ, ਪੰਜਾਬ ਕੇਸਰੀ ਗਰੁੱਪ ਵੱਲੋਂ 5 ਜੁਲਾਈ ਨੂੰ ਮੁਫਤ ਮੈਡੀਕਲ ਕੈਂਪ ਲੱਗਣ ਜਾ ਰਿਹਾ ਹੈ ਤੇ ਉਸ ਦੇ ਲਈ ਅੱਜ ਸਾਡੇ ਪੰਜਾਬ ਕੇਸਰੀ ਖੰਨਾ ਆਫਿਸ ਦੇ ਵਿੱਚ ਕੈਬਨਿਟ ਮਿਨਿਸਟਰ ਤਰੂਨਪ੍ਰੀਤ ਸਿੰਘ ਸੌਂਧ ਜੀ ਪਹੁੰਚੇ ਨੇ। ਉਹ ਇਸ ਸੰਬੰਧੀ ਜਿਹੜੀ ਉਹਨਾਂ ਨੇ ਸਾਡੇ ਨਾਲ ਪ੍ਰਬੰਧਾਂ ਸੰਬੰਧੀ ਜਿਹੜੀ ਮੀਟਿੰਗ ਕਰਨ ਵਾਸਤੇ ਸਪੈਸ਼ਲ ਉਹ ਪਹੁੰਚੇ ਨੇ, ਇਸ ਲਈ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਇਹ ਜਿੰਨੀ ਦੇਰ ਤੋਂ ਅਸੀਂ ਇਹ ਕੈਂਪ ਲਾ ਰਹੇ ਹਾਂ, ਤਰੂਨਪ੍ਰੀਤ ਸੌਂਧ ਜੀ ਦਾ ਸਾਨੂੰ ਹਰ ਵਾਰ ਬਹੁਤ ਵੱਡਾ ਜਿਹੜਾ ਸਹਿਯੋਗ ਹੈ ਉਹ ਦਿੱਤਾ ਜਾਂਦਾ ਰਿਹਾ ਹੈ। ਤੇ ਅੱਜ ਭਾਵੇਂ ਇਹ ਇੱਕ ਬਹੁਤ ਵੱਡੇ ਕੈਬਨਿਟ ਦੇ ਵਿੱਚ ਵੀ ਵੱਡੇ ਅਹੁਦੇ ਤੇ ਵਿਰਾਜਮਾਨ ਨੇ, ਇਹਨਾਂ ਨੇ ਉਸ ਚੀਜ਼ ਨੂੰ ਵੀ ਜਿਹੜਾ ਪਿੱਛੇ ਛੱਡ ਕੇ ਅੱਜ ਜਿਹੜਾ ਸਾਡੇ ਦਫ਼ਤਰ ਵਿੱਚ ਜਿਹੜਾ ਪਹੁੰਚੇ ਨੇ, ਇਹਨਾਂ ਨੇ ਜੋ ਸਾਡੇ ਤੇ ਇਹ, ਅਸੀਂ ਤਾਂ ਇਹੀ ਸਮਝਾਂਗੇ ਵੀ ਇਹਨਾਂ ਨੇ ਇੱਕ ਅਹਿਸਾਨ ਹੀ ਕੀਤਾ ਹੈ ਵੀ ਇੱਕ ਸੱਦੇ ਤੇ ਸਾਡੇ, ਨਹੀਂ ਤਾਂ ਇਹਨਾਂ ਕੋਲ ਤਾਂ ਫੰਕਸ਼ਨਾਂ ਤੇ ਜਾਣ ਜੋਗਾ ਵੀ ਅੱਜ ਸਮਾਂ ਨਹੀਂ ਹੈਗਾ। ਤੇ ਅੱਜ ਸਿਰਫ ਇੱਕ ਸਾਡੇ ਨਾਲ ਇਸ ਪੰਜਾਬ ਕੇਸਰੀ ਗਰੁੱਪ ਵੱਲੋਂ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਹੈ, ਉਸ ਸੰਬੰਧੀ ਸਾਡੇ ਨਾਲ ਇਹ ਡਿਸਕਸ਼ਨ ਕਰਨ ਜਾਂ ਸਾਨੂੰ ਕੋਈ ਲੋੜ ਹੈ ਉਸ ਚੀਜ਼ ਦਾ ਇਹ ਭਰੋਸਾ ਦੇਣ ਵਾਸਤੇ ਅੱਜ ਸਪੈਸ਼ਲ ਸਾਡੇ ਆਫਿਸ ਦੇ ਵਿੱਚ ਆਏ ਨੇ, ਜਿਸ ਲਈ ਮੈਂ ਇਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਤੁਹਾਡੇ ਪਿਆਰ ਸਦਕਾ
ਤੇ ਜੋ ਸਾਨੂੰ ਪਤਾ ਹੀ ਹੈ, ਜੋ ਇਹਨਾਂ ਨੂੰ ਅਸੀਂ ਕਵਾਂਗੇ, ਇਹਨਾਂ ਨੇ ਸਾਡੀ ਜਿਹੜੀ ਹਰ ਮੰਗ ਹੈ ਜਿਹੜੀ ਉਹ ਪੂਰੀ ਕਰ ਦੇਣੀ ਹੈ। Thank you.